Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਲੁਧਿਆਣਾ ਪਹੁੰਚੇ ਨੇ ਤਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੋਂ ਇਲਾਵਾ ਤਮਾਮ ਜਿਹੜੀਆਂ ਐਨਜੀਓ ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਕੀ ਕੁਝ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਜਾਂ ਕੀ ਕੁਝ ਗੱਲਬਾਤ ਹੋਈ ਹੈ, ਤੇ ਇਸੇ ਵਿੱਚ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ। ਸਰ, ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋ, ਕਿਹੜੀ ਕਿਹੜੀ ਐਸੋਸੀਏਸ਼ਨ ਨਾਲ ਮੀਟਿੰਗ ਹੋਈ ਹੈ ਤੇ ਕੀ ਗੱਲਬਾਤ ਹੋਈ ਹੈ?
ਇਹਦੇ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਸੀਗਾ ਜੀ। ਸਿਹਤ ਤੋਂ ਸਿਵਾਏ ਜਿਹੜੀ ਜਨਰਲ ਐਡਮਿਨਿਸਟ੍ਰੇਸ਼ਨ ਹੈ, urban local bodies, rural local bodies, water supply sanitation, district education officers, ਸਾਰੇ ਮਹਿਕਮਿਆਂ ਦੇ ਰਿਪਰੈਜ਼ੈਂਟੇਟਿਵ ਸੀਗੇ ਜੀ। ਸਾਡੀ ਕੋਆਰਡੀਨੇਸ਼ਨ ਕਮੇਟੀ ਆ ਸਟੇਟ ਲੈਵਲ ਤੇ, ਸਾਡੀ ਜਿਹੜੀ ਹੈਗੀ ਆ ਉਹ ਟਾਸਕ ਫੋਰਸ ਆ, ਜਿਹਦੇ ਵਿੱਚ ਸਾਡੇ ਸਾਰੇ ਮਿਨਿਸਟਰਸ ਆ ਇਹਨਾਂ ਮਹਿਕਮਿਆਂ ਦੇ ਔਰ ਸੈਕਟਰੀ, ਐਡਮਿਨਿਸਟ੍ਰੇਟਿਵ ਸੈਕਟਰੀਜ਼ ਆ। ਸੋ ਅਸੀਂ ਜ਼ਿਲ੍ਹੇ ਦੇ ਲੈਵਲ ਤੇ ਸਾਰੇ ਮਹਿਕਮੇ ਇਕੱਠੇ ਹੋ ਕੇ, ਜਿਸ ਤਰ੍ਹਾਂ ਜਿਹੜਾ ਡੈਂਗੀ ਦੇ ਹੈਗੀ ਆ ਇਲਾਜ ਅਸੀਂ ਕਰਨਾ, ਲੇਕਿਨ ਜਿਹੜੀ ਫਿਊਮੀਗੇਸ਼ਨ ਕਰਨੀ ਆ ਅਰਬਨ ਤੇ ਰੂਰਲ ਲੋਕਲ ਬਾਡੀਜ਼ ਨੇ ਕਰਨੀ ਆ। ਪਾਣੀ ਦੀ ਟੈਸਟਿੰਗ ਪਹਿਲਾਂ ਉਹਨਾਂ ਨੇ ਕਰਨੀ ਆ, ਜੇ ਡਾਇਰੀਆ ਹੋ ਗਿਆ ਤਾਂ ਪਾਣੀ ਦੀ ਟੈਸਟਿੰਗ ਅਸੀਂ ਕਰਨੀ ਆ, ਪਰ ਅਸੀਂ ਇਕੱਠੇ ਮਿਲ ਕੇ ਕਰ ਰਹੇ ਹਾਂ ਵੀ ਕਲੋਰੀਨੇਸ਼ਨ ਪੂਰੀ ਹੋ ਰਹੀ ਆ, ਸੋਰਸ ਤੇ ਵੀ ਪੂਰੀ ਆ, ਜਿਹੜਾ ਯੂਜ਼ਰ ਐਂਡ ਹੈ ਉੱਥੇ ਵੀ ਪੂਰੀ ਆ, ਨਹੀਂ ਤਾਂ ਜਿਹੜਾ ਪਾਣੀ ਆ ਉਹ ਟੈਂਕਰ ਦੇ ਥਰੂ ਸਪਲਾਈ ਕਰਨਾ ਜਾਂ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦੇ ਦੇਣੀਆਂ ਵੀ ਗੋਲੀ ਵੀਹ ਲੀਟਰ ਦੇ ਵਿੱਚ ਗੋਲੀ ਪਾ ਕੇ ਰੱਖ ਦਿਓ, ਵੀਹ ਮਿੰਟ ਬਾਅਦ ਉਹਨੂੰ ਪੀ ਲਓ, ਤੁਸੀਂ ਬਿਮਾਰ ਨਹੀਂ ਹੋਵੋਗੇ। ਕਿਤੇ ਮੱਛਰ ਖੜ੍ਹਾ, ਪਾਣੀ ਨੂੰ ਡਰੇਨ ਕਰ ਦਿਓ। ਜੇ ਕੂਲਰ ਦਾ ਪਾਣੀ ਆ, ਫਰਿੱਜ ਦੀ ਟਰੇ ਆ, ਪੰਛੀਆਂ ਵਾਸਤੇ ਕਟੋਰਿਆਂ ਨੂੰ ਡਰੇਨ ਕਰ ਦਿਓ। ਡਰੇਨ ਨਹੀਂ ਹੁੰਦਾ ਸਾਨੂੰ ਦੱਸੋ, ਅਸੀਂ ਲਾਰਵੀਸਾਈਡਲ ਸਪਰੇਅ ਆ ਸਾਡੇ ਕੋਲੇ, ਚਾਹੇ ਬੀ ਟੀ ਆਈ ਹੋਵੇ ਚਾਹੇ ਟੈਮੀਫੋਸ ਹੋਵੇ, ਸਾਡੇ ਕੋਲੇ ਮੈਡੀਸਨ ਵਾਧੂ ਆ, ਅਸੀਂ ਸਪਰੇਅ ਕਰ ਦਾਂਗੇ, ਮੱਛਰ ਪੈਦਾ ਨਹੀਂ ਹੋਣਗੇ। ਤੁਹਾਨੂੰ ਵੈਸੇ ਵੀ ਮਲੇਰੀਆ ਡੈਂਗੀ ਤੋਂ ਬਚੋਗੇ, ਕਸ਼ ਤੋਂ ਵੀ ਬਚੋਗੇ। ਇਸੇ ਤਰ੍ਹਾਂ ਪਾਣੀ ਦਾ ਕਰ ਰਹੇ ਹਾਂ। ਜਿਹੜੀਆਂ ਇਹ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਹੈ, ਸਕਿਨ ਡਿਜ਼ੀਜ਼ਸ ਹੈ, ਉਹਦੇ ਵਾਸਤੇ ਦਵਾਈਆਂ ਦੇ ਦਿੱਤੀਆਂ, ਉਹਦਾ ਇਲਾਜ ਕਰਦੇ ਹਾਂ। ਕੋਈ ਬਿਮਾਰੀ ਆ, ਸੱਪ ਕੱਟ ਜੇ ਉਹਦਾ ਇਲਾਜ ਹੈ ਤਿੰਨ ਸੌ ਹਸਪਤਾਲਾਂ ਦੇ ਵਿੱਚ, ਕੁੱਤਾ ਵੱਢ ਜੇ, ਕੋਈ ਮਤਲਬ ਹੋਰ ਕੋਈ ਅਵਾਰਾ ਜਿਹੜਾ ਜਿਵੇਂ ਬਾਂਦਰ ਹੋ ਗਿਆ, ਬੈਟ ਹੋ ਗਈ ਜਾਂ ਕੋਈ ਚਮਗਿੱਦੜ ਹੋ ਗਿਆ, ਕੋਈ ਵੀ ਹੋ ਜਾਏ, ਚੂਹੇ ਨਾਲ ਹੋ ਜਾਏ, ਉਹਦੀ ਬਾਈਟ ਹੋ ਜਾਏ, ਉਹਦੇ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਹੈ ਜੀ। ਡਿਲੀਵਰੀ ਦਾ ਚੌਵੀ ਘੰਟੇ ਬੰਦੋਬਸਤ ਹੈ, ਐਮਰਜੈਂਸੀ ਸਰਵਿਸਿਜ਼ ਅਵੇਲੇਬਲ ਹੈ। ਸੋ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਬਹੁਤ ਅੱਛਾ ਚੱਲ ਰਿਹਾ ਜੀ। ਅਜੇ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ, ਹਾਲਾਂਕਿ ਬਾਰਿਸ਼ਾਂ ਬਹੁਤ ਹੋਈਆਂ ਜੀ।
ਸਰ, ਹੁਣ ਤੱਕ ਡਾਟਾ ਹੈਗਾ ਤੁਹਾਡੇ ਕੋਲ, ਹੁਣ ਤੱਕ ਡੇਂਗੂ ਦੇ ਜਾਂ ਡਾਇਰੀਆ ਦੇ ਕਿੰਨੇ ਕੇਸਿਸ ਹੈ ਜਿਹੜੇ ਪੂਰੇ ਪੰਜਾਬ ਦੇ ਵਿੱਚ ਆ ਚੁੱਕੇ ਨੇ?
ਹਾਂ ਬਿਲਕੁਲ ਹੈਗਾ ਜੀ, ਮੇਰੇ ਕੋਲ ਅਪ ਟੂ ਡੇਟ ਸਾਰਾ ਡਾਟਾ ਹੈਗਾ, ਉਹ ਅਸੀਂ ਟਾਈਮ ਟੂ ਟਾਈਮ ਸ਼ੇਅਰ ਕਰਦੇ ਹਾਂ, ਮੈਂ ਤੁਹਾਡੇ ਨਾਲ ਸਾਰਾ ਸ਼ੇਅਰ ਕਰ ਦਾਂਗਾ ਜੀ।
ਸਰ, ਅਸਲੀ ਸੰਘਰਸ਼ ਤਾਂ ਹਜੇ ਸ਼ੁਰੂ ਹੋਣਾ, ਜਿੱਦਾਂ ਜਿੱਦਾਂ ਹੁਣ ਜਿਹੜੇ ਪਿੰਡਾਂ ਦੇ ਵਿੱਚ ਜਾਂ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਡਾਊਨ ਹੁੰਦਾ ਜਾ ਰਿਹਾ, ਉੱਥੇ ਡਾਇਰੀਆ ਤੇ ਡੇਂਗੂ ਦੇ ਬਹੁਤ ਜ਼ਿਆਦਾ ਕੇਸਿਸ ਵਧਣੇ ਆ।
ਨਹੀਂ ਨਹੀਂ ਸੰਘਰਸ਼ ਚੱਲਦਾ ਪਿਆ ਜੀ। ਨਹੀਂ ਨਹੀਂ ਸਾਡਾ ਸਾਡਾ ਸੰਘਰਸ਼ ਤਾਂ ਲਗਾਤਾਰ ਚੱਲ ਰਿਹਾ ਜੀ। ਸਾਨੂੰ ਘੱਟੋ ਘੱਟ ਹੁਣ ਤਿੰਨ ਹਫ਼ਤੇ ਤੋਂ, ਮਤਲਬ ਸਾਡੇ ਮਤਲਬ ਚਾਰ ਹਫ਼ਤੇ ਹੋ ਚੱਲੇ ਆ ਜਦੋਂ ਦੇ ਹੜ੍ਹ ਆਏ ਹੋਏ ਆ, ਲਗਾਤਾਰ ਸੰਘਰਸ਼ ਚੱਲਦਾ ਪਿਆ ਜੀ।
ਸਰ, ਨੁਕਸਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਲ ਓਵਰ ਪੰਜਾਬ ਦੇ ਵਿੱਚ ਹੁਣ ਤੱਕ ਕਿੰਨਾ ਕੁ ਲੋਸ ਆ ਹੋ ਚੁੱਕਿਆ ਹੋਇਆ?
ਉਹ ਦੇਖੋ, ਅਸੀਂ ਸਾਰੀਆਂ ਫਿਗਰਸ ਦੇ ਦਿੱਤੀਆਂ ਕੱਲ੍ਹ ਮੀਟਿੰਗ ਕਰਕੇ। ਜਿਹੜਾ ਅਸੀਂ ਵੀਹ ਹਜ਼ਾਰ ਕਰੋੜ ਮੰਗਿਆ, ਇੰਟਰਮ ਰਿਲੀਫ ਹੈ ਇਹ, ਐਕਚੁਅਲ ਕਰੋੜ ਤਾਂ ਇੱਕ ਲੱਖ ਹਜ਼ਾਰ ਕਰੋੜ ਤੋਂ ਵੀ ਵੱਧ ਹੋ ਸਕਦਾ। ਉਹ ਤਾਂ ਮਤਲਬ ਉਹਦਾ ਉਹਨੂੰ ਟਾਈਮ ਲੱਗੇਗਾ, ਜਦੋਂ ਪਾਣੀ ਘਟੇਗਾ ਉਸ ਤੋਂ ਬਾਅਦ ਅਸੈਸਮੈਂਟ ਹੋਏਗੀ। ਨਾ ਖੇਤ ਬਚੇ ਆ, ਨਾ ਸੜਕਾਂ ਬਚੀਆਂ, ਨਾ ਪੁਲ ਬਚੇ ਆ, ਨਾ ਤੁਹਾਡੇ ਜਿਹੜੇ ਹੈਗੇ ਆ ਹਸਪਤਾਲ ਵੀ ਡੈਮੇਜ ਹੋ ਗਏ, ਸਕੂਲ ਵੀ ਡੈਮੇਜ ਹੋ ਗਏ, ਸਰਕਾਰੀ ਬਿਲਡਿੰਗ ਵੀ ਡੈਮੇਜ ਹੋ ਗਈਆਂ, ਲੋਕਾਂ ਦੇ ਘਰ ਵੀ ਡੈਮੇਜ ਹੋ ਗਏ, ਮਵੇਸ਼ੀ ਮਰ ਗਏ ਜਾਂ ਪਾਕਿਸਤਾਨ 'ਚ ਪਹੁੰਚ ਗਏ ਰੁੜ ਕੇ। ਸੋ ਨੁਕਸਾਨ ਦਾ ਤਾਂ ਜਿਹੜਾ ਅੰਦਾਜ਼ਾ ਤੁਹਾਨੂੰ ਉੱਥੇ ਜਾ ਕੇ, ਜਿਵੇਂ ਸਮੁੰਦਰ ਦੀ ਗਹਿਰਾਈ ਦਾ ਅੰਦਾਜ਼ਾ ਸਮੁੰਦਰ ਦੇ ਵਿੱਚ ਜਾ ਕੇ ਲੱਗਦਾ। ਇਸੇ ਤਰ੍ਹਾਂ ਜਿਹੜਾ ਉਹ ਨੁਕਸਾਨ ਕਿੰਨਾ ਹੋਇਆ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਤਾਂ ਮੀਡੀਆ ਵਾਲੇ ਦਿਖਾ ਰਹੇ ਸਾਰੀ ਦੁਨੀਆ ਨੂੰ, ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਨੂੰ ਦਿਖਾਣ ਦਿਖਾਇਆ ਤਾਂ ਕਿ ਦੇਸ਼ ਵਿਦੇਸ਼ ਚੋਂ ਐਨ ਜੀ ਓਜ਼ ਉੱਥੇ ਮਦਦ ਲੈ ਕੇ ਪਹੁੰਚ ਰਹੇ ਆ ਔਰ ਲੋਕਾਂ ਨੂੰ ਦੁਬਾਰਾ ਇੱਕ ਨਵੀਂ ਉਮੀਦ ਦੇ ਰਹੇ ਆ, ਉਹਨਾਂ ਦੇ ਘਰ ਬਣਾ ਰਹੇ ਆ, ਉਹਨਾਂ ਨੂੰ ਮਤਲਬ ਜਿਹੜੀ ਚੀਜ਼ ਚਾਹੀਦੀ ਆ ਉਹ ਅਵੇਲੇਬਲ ਕਰਾ ਰਹੇ ਆ। ਖਾਣੇ ਤੋਂ ਲੈ ਕੇ ਮਵੇਸ਼ੀਆਂ ਦੇ ਚਾਰੇ ਤੋਂ ਲੈ ਕੇ ਲੋਕ ਇਨਵਰਟਰ ਲੈ ਕੇ ਪਹੁੰਚੇ ਹੋਏ ਆ, ਲੋਕ ਫਰਿੱਜ ਲੈ ਕੇ ਪਹੁੰਚੇ ਹੋਏ ਆ, ਟਰੈਕਟਰ ਲੈ ਕੇ ਪਹੁੰਚੇ ਹੋਏ ਆ। ਸੋ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ, ਜਿਹੜੀ ਚੜ੍ਹਦੀ ਕਲਾ ਦੀ ਸਪਿਰਿਟ ਹੈ, ਇਹ ਸਭ ਤੋਂ ਵੱਡੀ ਉਮੀਦ ਹੈ।
ਸਰ, ਕੱਲ੍ਹ ਕੈਬਨਿਟ ਦੀ ਮੀਟਿੰਗ ਹੋਈ, ਉਸ ਦੇ ਵਿੱਚ ਅਹਿਮ ਫੈਸਲੇ ਲਏ ਗਏ। ਇੱਕ ਫੈਸਲਾ ਇਹ ਸੀ ਕਿ ਪ੍ਰਤੀ ਏਕੜ ਜਿਹੜਾ ਕਿ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇਗਾ, ਪਰ ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਵੀਹ ਹਜ਼ਾਰ ਰੁਪਏ ਨਾਲ ਤਾਂ ਕਿਸਾਨਾਂ ਦੇ ਵੱਲੋਂ ਮਿੱਟੀ ਵੀ ਨਹੀਂ ਚੱਕੀ ਜਾਣੀ, ਰੇਤ ਵੀ ਨਹੀਂ ਚੱਕੀ ਜਾਣੀ।
ਦੇਖੋ ਆਪਾਂ ਸਾਰੇ ਜਣੇ
ਘੱਟੋ ਘੱਟ ਕਹਿੰਦੇ ਸਰਕਾਰ ਨੂੰ ਚਾਹੀਦਾ, ਪੰਜਾਬ ਦੀ ਸਰਕਾਰ ਨੂੰ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਉਹ ਜਿਹੜਾ ਆਪਣਾ ਜਿਹੜਾ ਹੈਗਾ ਉਹ ਦੇਣਾ ਚਾਹੀਦਾ।
ਦੇਖੋ, ਜਦੋਂ ਵਿਰੋਧੀਆਂ ਦੀ ਵਿਰੋਧੀਆਂ ਦੀ ਸਰਕਾਰ ਸੀ ਉਦੋਂ ਅੱਠ ਹਜ਼ਾਰ ਦਿੰਦੇ ਹੁੰਦੇ ਸੀ ਇਹ। ਅਸੀਂ ਪਹਿਲਾਂ ਪੰਦਰਾਂ ਕੀਤਾ, ਹੁਣ ਹਾਲਾਤ ਨੂੰ ਦੇਖ ਕੇ ਵੀਹ ਕੀਤਾ। ਔਰ ਇਹਦੇ ਵਿੱਚ ਅਸੀਂ ਵੀ ਜਿਹੜੇ ਵਿਰੋਧੀ ਆ ਉਹ ਜਿਹੜੇ ਕੈਸ਼ ਵੰਡਦੇ ਆ, ਉਹਦੇ 'ਚ ਤੁਸੀਂ ਵੀ ਯੋਗਦਾਨ ਪਾ ਦਿਓ, ਬਥੇਰੇ ਪੈਸੇ ਕਮਾਏ ਆ ਤੁਸੀਂ। ਪਲੱਸ ਜਿਹੜੀ ਕੇਂਦਰ ਦੀ ਸਰਕਾਰ ਆ, 'ਚ ਪ੍ਰਧਾਨ ਮੰਤਰੀ ਆਉਣ, ਹੋ ਸਕਦਾ ਵੀਹ ਅਸੀਂ ਦਿੱਤਾ, ਹੋ ਸਕਦਾ ਤੀਹ ਉਹ ਦੇ ਜਾਣ। ਉਹ ਬਹੁਤ ਵੱਡੀ ਸੈਂਟਰ ਦੀ ਸਰਕਾਰ ਵੱਡੀ ਹੁੰਦੀ ਹੈ, ਤੀਹ ਹੋ ਜਾਏਗਾ, ਪੰਜਾਹ ਹੋ ਜਾਏਗਾ। ਇਹ ਜਿਹੜੇ ਵਿਰੋਧੀ ਆ ਸਾਰੇ, ਜਿੰਨੇ ਤੁਸੀਂ ਹੁਣ ਤੱਕ ਤੁਹਾਡੀਆਂ ਸਰਕਾਰਾਂ ਚੱਲੀਆਂ, ਦਸ ਦਸ ਤੁਸੀਂ ਵੀ ਪਾ ਦਿਓ, ਕੋਈ ਗੱਲ ਨਹੀਂ, ਸੱਠ ਹੋ ਜਾਏਗਾ ਜੀ।
ਸੋ ਬਿਲਕੁਲ ਇਹ ਸਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਅਹਿਮ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਹੈ ਔਰ ਡਾਟਾ ਜਿਹੜਾ ਉਹ ਵੀ ਸਾਂਝਾ ਕੀਤਾ ਗਿਆ। ਉਹ ਨਾਲ ਦੀ ਨਾਲ ਵਿਰੋਧੀਆਂ ਉੱਤੇ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਸ ਤਰ੍ਹਾਂ ਨਾਲ ਸਰਕਾਰ ਲੋਕਾਂ ਦੀ ਮਦਦ ਕਰ ਰਹੀ ਹੈ, ਤੁਸੀਂ ਵੀ ਲੋਕਾਂ ਨੂੰ ਜਿਹੜਾ ਕੈਸ਼ ਹੈ ਜਾ ਕੇ ਵੰਡੋ ਤਾਂ ਜੋ ਲੋਕਾਂ ਦੀ ਹੈਲਪ ਹੈ ਹੋ ਸਕੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana. Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਲੁਧਿਆਣਾ ਪਹੁੰਚੇ ਨੇ ਤਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੋਂ ਇਲਾਵਾ ਤਮਾਮ ਜਿਹੜੀਆਂ ਐਨਜੀਓ ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਕੀ ਕੁਝ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਜਾਂ ਕੀ ਕੁਝ ਗੱਲਬਾਤ ਹੋਈ ਹੈ, ਤੇ ਇਸੇ ਵਿੱਚ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ। ਸਰ, ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋ, ਕਿਹੜੀ ਕਿਹੜੀ ਐਸੋਸੀਏਸ਼ਨ ਨਾਲ ਮੀਟਿੰਗ ਹੋਈ ਹੈ ਤੇ ਕੀ ਗੱਲਬਾਤ ਹੋਈ ਹੈ?
ਇਹਦੇ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਸੀਗਾ ਜੀ। ਸਿਹਤ ਤੋਂ ਸਿਵਾਏ ਜਿਹੜੀ ਜਨਰਲ ਐਡਮਿਨਿਸਟ੍ਰੇਸ਼ਨ ਹੈ, urban local bodies, rural local bodies, water supply sanitation, district education officers, ਸਾਰੇ ਮਹਿਕਮਿਆਂ ਦੇ ਰਿਪਰੈਜ਼ੈਂਟੇਟਿਵ ਸੀਗੇ ਜੀ। ਸਾਡੀ ਕੋਆਰਡੀਨੇਸ਼ਨ ਕਮੇਟੀ ਆ ਸਟੇਟ ਲੈਵਲ ਤੇ, ਸਾਡੀ ਜਿਹੜੀ ਹੈਗੀ ਆ ਉਹ ਟਾਸਕ ਫੋਰਸ ਆ, ਜਿਹਦੇ ਵਿੱਚ ਸਾਡੇ ਸਾਰੇ ਮਿਨਿਸਟਰਸ ਆ ਇਹਨਾਂ ਮਹਿਕਮਿਆਂ ਦੇ ਔਰ ਸੈਕਟਰੀ, ਐਡਮਿਨਿਸਟ੍ਰੇਟਿਵ ਸੈਕਟਰੀਜ਼ ਆ। ਸੋ ਅਸੀਂ ਜ਼ਿਲ੍ਹੇ ਦੇ ਲੈਵਲ ਤੇ ਸਾਰੇ ਮਹਿਕਮੇ ਇਕੱਠੇ ਹੋ ਕੇ, ਜਿਸ ਤਰ੍ਹਾਂ ਜਿਹੜਾ ਡੈਂਗੀ ਦੇ ਹੈਗੀ ਆ ਇਲਾਜ ਅਸੀਂ ਕਰਨਾ, ਲੇਕਿਨ ਜਿਹੜੀ ਫਿਊਮੀਗੇਸ਼ਨ ਕਰਨੀ ਆ ਅਰਬਨ ਤੇ ਰੂਰਲ ਲੋਕਲ ਬਾਡੀਜ਼ ਨੇ ਕਰਨੀ ਆ। ਪਾਣੀ ਦੀ ਟੈਸਟਿੰਗ ਪਹਿਲਾਂ ਉਹਨਾਂ ਨੇ ਕਰਨੀ ਆ, ਜੇ ਡਾਇਰੀਆ ਹੋ ਗਿਆ ਤਾਂ ਪਾਣੀ ਦੀ ਟੈਸਟਿੰਗ ਅਸੀਂ ਕਰਨੀ ਆ, ਪਰ ਅਸੀਂ ਇਕੱਠੇ ਮਿਲ ਕੇ ਕਰ ਰਹੇ ਹਾਂ ਵੀ ਕਲੋਰੀਨੇਸ਼ਨ ਪੂਰੀ ਹੋ ਰਹੀ ਆ, ਸੋਰਸ ਤੇ ਵੀ ਪੂਰੀ ਆ, ਜਿਹੜਾ ਯੂਜ਼ਰ ਐਂਡ ਹੈ ਉੱਥੇ ਵੀ ਪੂਰੀ ਆ। ਨਹੀਂ ਤਾਂ ਜਿਹੜਾ ਪਾਣੀ ਆ ਉਹ ਟੈਂਕਰ ਦੇ ਥਰੂ ਸਪਲਾਈ ਕਰਨਾ ਜਾਂ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦੇ ਦੇਣੀਆਂ ਵੀ ਗੋਲੀ ਵੀਹ ਲੀਟਰ ਦੇ ਵਿੱਚ ਗੋਲੀ ਪਾ ਕੇ ਰੱਖ ਦਿਓ, ਵੀਹ ਮਿੰਟ ਬਾਅਦ ਉਹਨੂੰ ਪੀ ਲਓ, ਤੁਸੀਂ ਬਿਮਾਰ ਨਹੀਂ ਹੋਵੋਗੇ। ਕਿਤੇ ਮੱਛਰ ਖੜ੍ਹਾ, ਪਾਣੀ ਨੂੰ ਡਰੇਨ ਕਰ ਦਿਓ। ਜੇ ਕੂਲਰ ਦਾ ਪਾਣੀ ਆ, ਫਰਿੱਜ ਦੀ ਟਰੇ ਆ, ਪੰਛੀਆਂ ਵਾਸਤੇ ਕਟੋਰਿਆਂ ਨੂੰ ਡਰੇਨ ਕਰ ਦਿਓ। ਡਰੇਨ ਨਹੀਂ ਹੁੰਦਾ ਸਾਨੂੰ ਦੱਸੋ, ਅਸੀਂ ਲਾਰਵੀਸਾਈਡਲ ਸਪਰੇਅ ਆ ਸਾਡੇ ਕੋਲੇ, ਚਾਹੇ ਬੀਟੀਆਈ ਹੋਵੇ, ਚਾਹੇ ਟੈਮੀਫੋਸ ਹੋਵੇ, ਸਾਡੇ ਕੋਲੇ ਮੈਡੀਸਨ ਵਾਧੂ ਆ, ਅਸੀਂ ਸਪਰੇਅ ਕਰ ਦਾਂਗੇ, ਮੱਛਰ ਪੈਦਾ ਨਹੀਂ ਹੋਣਗੇ, ਤੁਹਾਨੂੰ ਵੈਸੇ ਵੀ ਮਲੇਰੀਆ ਡੈਂਗੀ ਤੋਂ ਬਚੋਗੇ, ਕਸ਼ ਤੋਂ ਵੀ ਬਚੋਗੇ। ਇਸੇ ਤਰ੍ਹਾਂ ਪਾਣੀ ਦਾ ਕਰ ਰਹੇ ਹਾਂ। ਜਿਹੜੀਆਂ ਇਹ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਹੈ, ਸਕਿਨ ਡਿਜ਼ੀਜ਼ਸ ਹੈ, ਉਹਦੇ ਵਾਸਤੇ ਦਵਾਈਆਂ ਦੇ ਦਿੱਤੀਆਂ, ਉਹਦਾ ਇਲਾਜ ਕਰਦੇ ਹਾਂ। ਕੋਈ ਬਿਮਾਰੀ ਆ, ਸੱਪ ਕੱਟ ਜੇ, ਉਹਦਾ ਇਲਾਜ ਹੈ ਤਿੰਨ ਸੌ ਹਸਪਤਾਲਾਂ ਦੇ ਵਿੱਚ। ਕੁੱਤਾ ਵੱਢ ਜੇ, ਕੋਈ ਮਤਲਬ ਹੋਰ ਕੋਈ ਅਵਾਰਾ ਜਿਹੜਾ ਜਿਵੇਂ ਬਾਂਦਰ ਹੋ ਗਿਆ, ਬੈਟ ਹੋ ਗਈ ਜਾਂ ਕੋਈ ਚਮਗਿੱਦੜ ਹੋ ਗਿਆ, ਕੋਈ ਵੀ ਹੋ ਜਾਏ, ਚੂਹੇ ਨਾਲ ਹੋ ਜਾਏ, ਉਹਦੀ ਬਾਈਟ ਹੋ ਜਾਏ, ਉਹਦੇ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਹੈ ਜੀ। ਡਿਲੀਵਰੀ ਦਾ ਚੌਵੀ ਘੰਟੇ ਬੰਦੋਬਸਤ ਹੈ, ਐਮਰਜੈਂਸੀ ਸਰਵਿਸਿਜ਼ ਅਵੇਲੇਬਲ ਹੈ। ਸੋ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਬਹੁਤ ਅੱਛਾ ਚੱਲ ਰਿਹਾ ਜੀ। ਅਜੇ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ, ਹਾਲਾਂਕਿ ਬਾਰਿਸ਼ਾਂ ਬਹੁਤ ਹੋਈਆਂ ਜੀ।
ਸਰ, ਹੁਣ ਤੱਕ ਡਾਟਾ ਹੈਗਾ ਤੁਹਾਡੇ ਕੋਲ, ਹੁਣ ਤੱਕ ਡੇਂਗੂ ਦੇ ਜਾਂ ਡਾਇਰੀਆ ਦੇ ਕਿੰਨੇ ਕੇਸਿਸ ਹੈ ਜਿਹੜੇ ਪੂਰੇ ਪੰਜਾਬ ਦੇ ਵਿੱਚ ਆ ਚੁੱਕੇ ਨੇ?
ਹਾਂ, ਬਿਲਕੁਲ ਹੈਗਾ ਜੀ, ਮੇਰੇ ਕੋਲ ਅਪ ਟੂ ਡੇਟ ਸਾਰਾ ਡਾਟਾ ਹੈਗਾ, ਉਹ ਅਸੀਂ ਟਾਈਮ ਟੂ ਟਾਈਮ ਸ਼ੇਅਰ ਕਰਦੇ ਹਾਂ, ਮੈਂ ਤੁਹਾਡੇ ਨਾਲ ਸਾਰਾ ਸ਼ੇਅਰ ਕਰ ਦਾਂਗਾ ਜੀ।
ਸਰ, ਅਸਲੀ ਸੰਘਰਸ਼ ਤਾਂ ਹਜੇ ਸ਼ੁਰੂ ਹੋਣਾ, ਜਿੱਦਾਂ ਜਿੱਦਾਂ ਹੁਣ ਜਿਹੜੇ ਪਿੰਡਾਂ ਦੇ ਵਿੱਚ ਜਾਂ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਡਾਊਨ ਹੁੰਦਾ ਜਾ ਰਿਹਾ, ਉੱਥੇ ਡਾਇਰੀਆ ਤੇ ਡੇਂਗੂ ਦੇ ਬਹੁਤ ਜ਼ਿਆਦਾ ਕੇਸਿਸ ਵਧਣੇ ਆ।
ਨਹੀਂ ਨਹੀਂ ਸੰਘਰਸ਼ ਚੱਲਦਾ ਪਿਆ ਜੀ, ਸਾਡਾ ਸਾਡਾ ਸੰਘਰਸ਼ ਤਾਂ ਲਗਾਤਾਰ ਚੱਲ ਰਿਹਾ ਜੀ। ਸਾਨੂੰ ਘੱਟੋ ਘੱਟ ਹੁਣ ਤਿੰਨ ਹਫ਼ਤੇ ਤੋਂ, ਮਤਲਬ ਸਾਡੇ ਮਤਲਬ ਚਾਰ ਹਫ਼ਤੇ ਹੋ ਚੱਲੇ ਆ ਜਦੋਂ ਦੇ ਹੜ੍ਹ ਆਏ ਹੋਏ ਆ, ਲਗਾਤਾਰ ਸੰਘਰਸ਼ ਚੱਲਦਾ ਪਿਆ ਜੀ।
ਸਰ, ਨੁਕਸਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਲ ਓਵਰ ਪੰਜਾਬ ਦੇ ਵਿੱਚ ਹੁਣ ਤੱਕ ਕਿੰਨਾ ਕੁ ਲੋਸ ਆ ਹੋ ਚੁੱਕਿਆ ਹੋਇਆ?
ਉਹ ਦੇਖੋ, ਅਸੀਂ ਸਾਰੀਆਂ ਫਿਗਰਸ ਦੇ ਦਿੱਤੀਆਂ ਕੱਲ੍ਹ ਮੀਟਿੰਗ ਕਰਕੇ। ਜਿਹੜਾ ਅਸੀਂ ਵੀਹ ਹਜ਼ਾਰ ਕਰੋੜ ਮੰਗਿਆ, ਇੰਟਰਮ ਰਿਲੀਫ ਹੈ ਇਹ। ਐਕਚੁਅਲ ਕਰੋੜ ਤਾਂ ਇੱਕ ਲੱਖ ਹਜ਼ਾਰ ਕਰੋੜ ਤੋਂ ਵੀ ਵੱਧ ਹੋ ਸਕਦਾ। ਉਹ ਤਾਂ ਮਤਲਬ ਉਹਦਾ ਉਹਨੂੰ ਟਾਈਮ ਲੱਗੇਗਾ, ਜਦੋਂ ਪਾਣੀ ਘਟੇਗਾ ਉਸ ਤੋਂ ਬਾਅਦ ਅਸੈਸਮੈਂਟ ਹੋਏਗੀ। ਨਾ ਖੇਤ ਬਚੇ ਆ, ਨਾ ਸੜਕਾਂ ਬਚੀਆਂ, ਨਾ ਪੁਲ ਬਚੇ ਆ, ਨਾ ਤੁਹਾਡੇ ਜਿਹੜੇ ਹੈਗੇ ਆ ਹਸਪਤਾਲ ਵੀ ਡੈਮੇਜ ਹੋ ਗਏ, ਸਕੂਲ ਵੀ ਡੈਮੇਜ ਹੋ ਗਏ, ਸਰਕਾਰੀ ਬਿਲਡਿੰਗ ਵੀ ਡੈਮੇਜ ਹੋ ਗਈਆਂ, ਲੋਕਾਂ ਦੇ ਘਰ ਵੀ ਡੈਮੇਜ ਹੋ ਗਏ, ਮਵੇਸ਼ੀ ਮਰ ਗਏ ਜਾਂ ਪਾਕਿਸਤਾਨ 'ਚ ਪਹੁੰਚ ਗਏ ਰੁੜ ਕੇ। ਸੋ ਨੁਕਸਾਨ ਦਾ ਤਾਂ ਜਿਹੜਾ ਅੰਦਾਜ਼ਾ ਤੁਹਾਨੂੰ ਉੱਥੇ ਜਾ ਕੇ, ਜਿਵੇਂ ਸਮੁੰਦਰ ਦੀ ਗਹਿਰਾਈ ਦਾ ਅੰਦਾਜ਼ਾ ਸਮੁੰਦਰ ਦੇ ਵਿੱਚ ਜਾ ਕੇ ਲੱਗਦਾ, ਇਸੇ ਤਰ੍ਹਾਂ ਜਿਹੜਾ ਉਹ ਨੁਕਸਾਨ ਕਿੰਨਾ ਹੋਇਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਤਾਂ ਮੀਡੀਆ ਵਾਲੇ ਦਿਖਾ ਰਹੇ ਸਾਰੀ ਦੁਨੀਆ ਨੂੰ, ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਨੂੰ ਦਿਖਾਣ ਦਿਖਾਇਆ ਤਾਂ ਕਿ ਦੇਸ਼ ਵਿਦੇਸ਼ ਚੋਂ ਐਨ ਜੀ ਓਜ਼ ਉੱਥੇ ਮਦਦ ਲੈ ਕੇ ਪਹੁੰਚ ਰਹੇ ਆ ਔਰ ਲੋਕਾਂ ਨੂੰ ਦੁਬਾਰਾ ਇੱਕ ਨਵੀਂ ਉਮੀਦ ਦੇ ਰਹੇ ਆ, ਉਹਨਾਂ ਦੇ ਘਰ ਬਣਾ ਰਹੇ ਆ, ਉਹਨਾਂ ਨੂੰ ਮਤਲਬ ਜਿਹੜੀ ਚੀਜ਼ ਚਾਹੀਦੀ ਆ ਉਹ ਅਵੇਲੇਬਲ ਕਰਾ ਰਹੇ ਆ। ਖਾਣੇ ਤੋਂ ਲੈ ਕੇ ਮਵੇਸ਼ੀਆਂ ਦੇ ਚਾਰੇ ਤੋਂ ਲੈ ਕੇ ਲੋਕ ਇਨਵਰਟਰ ਲੈ ਕੇ ਪਹੁੰਚੇ ਹੋਏ ਆ, ਲੋਕ ਫਰਿੱਜ ਲੈ ਕੇ ਪਹੁੰਚੇ ਹੋਏ ਆ, ਟਰੈਕਟਰ ਲੈ ਕੇ ਪਹੁੰਚੇ ਹੋਏ ਆ। ਸੋ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ, ਜਿਹੜੀ ਚੜ੍ਹਦੀ ਕਲਾ ਦੀ ਸਪਿਰਿਟ ਹੈ, ਇਹ ਸਭ ਤੋਂ ਵੱਡੀ ਉਮੀਦ ਹੈ।
ਸਰ, ਕੱਲ੍ਹ ਕੈਬਨਿਟ ਦੀ ਮੀਟਿੰਗ ਹੋਈ, ਉਸ ਦੇ ਵਿੱਚ ਅਹਿਮ ਫੈਸਲੇ ਲਏ ਗਏ। ਇੱਕ ਫੈਸਲਾ ਇਹ ਸੀ ਕਿ ਪ੍ਰਤੀ ਏਕੜ ਜਿਹੜਾ ਕਿ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇਗਾ, ਪਰ ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਵੀਹ ਹਜ਼ਾਰ ਰੁਪਏ ਨਾਲ ਤਾਂ ਕਿਸਾਨਾਂ ਦੇ ਵੱਲੋਂ ਮਿੱਟੀ ਵੀ ਨਹੀਂ ਚੱਕੀ ਜਾਣੀ, ਰੇਤ ਵੀ ਨਹੀਂ ਚੱਕੀ ਜਾਣੀ।
ਦੇਖੋ, ਆਪਾਂ ਸਾਰੇ ਜਣੇ
ਘੱਟੋ ਘੱਟ ਕਹਿੰਦੇ ਸਰਕਾਰ ਨੂੰ ਚਾਹੀਦਾ, ਪੰਜਾਬ ਦੀ ਸਰਕਾਰ ਨੂੰ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਉਹ ਜਿਹੜਾ ਆਪਣਾ ਜਿਹੜਾ ਹੈਗਾ ਉਹ ਦੇਣਾ ਚਾਹੀਦਾ।
ਦੇਖੋ, ਜਦੋਂ ਵਿਰੋਧੀਆਂ ਦੀ ਵਿਰੋਧੀਆਂ ਦੀ ਸਰਕਾਰ ਸੀ ਉਦੋਂ ਅੱਠ ਹਜ਼ਾਰ ਦਿੰਦੇ ਹੁੰਦੇ ਸੀ ਇਹ। ਅਸੀਂ ਪਹਿਲਾਂ ਪੰਦਰਾਂ ਕੀਤਾ, ਹੁਣ ਹਾਲਾਤ ਨੂੰ ਦੇਖ ਕੇ ਵੀਹ ਕੀਤਾ। ਔਰ ਇਹਦੇ ਵਿੱਚ ਅਸੀਂ ਵੀ ਜਿਹੜੇ ਵਿਰੋਧੀ ਆ, ਉਹ ਜਿਹੜੇ ਕੈਸ਼ ਵੰਡਦੇ ਆ, ਉਹਦੇ 'ਚ ਤੁਸੀਂ ਵੀ ਯੋਗਦਾਨ ਪਾ ਦਿਓ, ਬਥੇਰੇ ਪੈਸੇ ਕਮਾਏ ਆ ਤੁਸੀਂ। ਪਲੱਸ ਜਿਹੜੀ ਕੇਂਦਰ ਦੀ ਸਰਕਾਰ ਆ, 'ਚ ਪ੍ਰਧਾਨ ਮੰਤਰੀ ਆਉਣ, ਹੋ ਸਕਦਾ ਵੀਹ ਅਸੀਂ ਦਿੱਤਾ, ਹੋ ਸਕਦਾ ਤੀਹ ਉਹ ਦੇ ਜਾਣ। ਉਹ ਬਹੁਤ ਵੱਡੀ ਸੈਂਟਰ ਦੀ ਸਰਕਾਰ ਵੱਡੀ ਹੁੰਦੀ ਹੈ, ਤੀਹ ਹੋ ਜਾਏਗਾ, ਪੰਜਾਹ ਹੋ ਜਾਏਗਾ। ਇਹ ਜਿਹੜੇ ਵਿਰੋਧੀ ਆ ਸਾਰੇ, ਜਿੰਨੇ ਤੁਸੀਂ ਹੁਣ ਤੱਕ ਤੁਹਾਡੀਆਂ ਸਰਕਾਰਾਂ ਚੱਲੀਆਂ, ਦਸ ਦਸ ਤੁਸੀਂ ਵੀ ਪਾ ਦਿਓ, ਕੋਈ ਗੱਲ ਨਹੀਂ, ਸੱਠ ਹੋ ਜਾਏਗਾ ਜੀ।
ਸੋ ਬਿਲਕੁਲ ਇਹ ਸਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਅਹਿਮ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਹੈ ਔਰ ਡਾਟਾ ਜਿਹੜਾ ਉਹ ਵੀ ਸਾਂਝਾ ਕੀਤਾ ਗਿਆ। ਉਹ ਨਾਲ ਦੀ ਨਾਲ ਵਿਰੋਧੀਆਂ ਉੱਤੇ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਸ ਤਰ੍ਹਾਂ ਨਾਲ ਸਰਕਾਰ ਲੋਕਾਂ ਦੀ ਮਦਦ ਕਰ ਰਹੀ ਹੈ, ਤੁਸੀਂ ਵੀ ਲੋਕਾਂ ਨੂੰ ਜਿਹੜਾ ਕੈਸ਼ ਹੈ ਜਾ ਕੇ ਵੰਡੋ ਤਾਂ ਜੋ ਲੋਕਾਂ ਦੀ ਹੈਲਪ ਹੈ ਹੋ ਸਕੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.